ਕੀ ਸਬਜ਼ੀਆਂ ਤੋਂ ਦਿਮਾਗ ਦੇ ਵਿੱਚ ਕੀੜਾ ਪਹੁੰਚ ਸਕਦਾ ਹੈਗਾ? ਇਹ ਸਵਾਲ ਕਾਫੀ ਪਰੇਸ਼ਾਨ ਕਰ ਰਿਹਾ ਹੈ ਤੇ ਕਈ ਵਾਰ ਤੁਹਾਡੇ ਦਿਮਾਗ ਦੇ ਵਿੱਚ ਵੀ ਅਜਿਹਾ ਸਵਾਲ ਜ਼ਰੂਰ ਆਉਂਦਾ ਹੋਵੇਗਾ। ਤਾਂ ਨਿਊਰੋਲੋਜਿਸਟ ਨੇ ਦੱਸਿਆ ਹੈਗਾ ਕਿ ਆਖਿਰ ਕਿਵੇਂ ਸਬਜ਼ੀਆਂ ਦੀ ਸਫਾਈ ਕੀਤੀ ਜਾਂਦੀ ਹੈ ਤੇ ਕੀ ਇਸ ਗੱਲ ਦੇ ਵਿੱਚ ਵਾਕਈ ਸੱਚਾਈ ਹੈ, ਤਾਂ ਜਾਣੋ ਇਸ ਖਾਸ ਰਿਪੋਰਟ ਦੇ ਵਿੱਚ। ਅਸੀਂ ਸਾਰੇ ਰੋਜ਼ਾਨਾ ਸਬਜ਼ੀਆਂ ਖਾਂਦੇ ਹਾਂ। ਸਬਜ਼ੀਆਂ ਸਾਡੀ ਰੋਜ਼ ਦੀ ਖੁਰਾਕ ਦਾ ਇੱਕ ਅਹਿਮ ਹਿੱਸਾ ਹੁੰਦੀਆਂ ਨੇ ਅਤੇ ਸਿਹਤ ਨੂੰ ਠੀਕ ਰੱਖਣ ਦੇ ਲਈ ਬਹੁਤ ਜ਼ਰੂਰੀ ਵੀ ਨੇ। ਪਰ ਸਬਜ਼ੀਆਂ ਦੀ ਕਟਾਈ ਤੋਂ ਪਹਿਲਾਂ ਉਹਨਾਂ ਦੇ ਉੱਤੇ ਕੀੜੇ ਮਾਰਨ ਵਾਲੀਆਂ ਦਵਾਈਆਂ ਛਿੜਕੀਆਂ ਜਾਂਦੀਆਂ ਨੇ। ਨਾਲ ਹੀ ਸਬਜ਼ੀਆਂ ਦੇ ਵਿੱਚ ਮਿੱਟੀ ਵੀ ਹੁੰਦੀ ਹੈ, ਜਿਸ ਕਰਕੇ ਜੇ ਇਹ ਸਬਜ਼ੀਆਂ ਠੀਕ ਤਰ੍ਹਾਂ ਨਾਲ ਨਾ ਧੋਈਆਂ ਜਾਣ ਤਾਂ ਸਰੀਰ ਦੇ ਵਿੱਚ ਕੀਟਾਣੂ ਦਾਖਲ ਹੋ ਸਕਦੇ ਨੇ। ਅਜਿਹੇ ਦੇ ਵਿੱਚ ਸਬਜ਼ੀਆਂ ਨੂੰ ਠੀਕ ਤਰੀਕੇ ਦੇ ਨਾਲ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਗੰਦੀਆਂ ਸਬਜ਼ੀਆਂ ਦਿਮਾਗ ਦੇ ਵਿੱਚ ਕੀੜਾ ਪੈਦਾ ਕਰ ਸਕਦੀਆਂ ਨੇ। ਤਾਂ ਦਿਮਾਗ ਦੇ ਕੀੜੇ ਕੀ ਹੁੰਦੇ ਨੇ, ਇਹ ਕਿਵੇਂ ਦਿਖਾਈ ਦਿੰਦੇ ਨੇ ਤੇ ਇਹਨਾਂ ਤੋਂ ਬਚਣ ਦੇ ਲਈ ਸਬਜ਼ੀਆਂ ਨੂੰ ਕਿਵੇਂ ਧੋਣਾ ਚਾਹੀਦਾ ਹੈਗਾ, ਇਹ ਸਭ ਜਾਣਕਾਰੀ ਤੁਹਾਨੂੰ A I I M S the trained neurologist ਅਤੇ ਜਨਰਲ ਫਿਜ਼ੀਸ਼ੀਅਨ ਡਾਕਟਰ ਪ੍ਰਿਯੰਕਾ ਸਰਹਾਵਤ ਨੇ ਦਿੱਤੀ ਹੈਗੀ ਹੈ ਕਿ ਡਾ- ਜੋ ਕਿ ਅ, ਦਿਮਾਗ ਦੇ ਕੀੜਿਆਂ ਤੋਂ ਬਚਣ ਦੇ ਲਈ ਸਬਜ਼ੀਆਂ ਨੂੰ ਕਿਵੇਂ ਧੋਣੀਆਂ ਚਾਹੀਦੀਆਂ ਨੇ। ਤਾਂ ਸੂਤਰਾਂ ਦੇ ਮੁਤਾਬਕ ਇਹ ਰਿਪੋਰਟ ਸਾਹਮਣੇ ਆਈ ਹੈਗੀ ਕਿ ਦਿਮਾਗ ਦਾ ਕੀੜਾ, ਜਿਸ ਨੂੰ ਕਿ ਨਿਊਰੋਸਿਸਟੀਸਰਕੋਸਿਸ ਕਿਹਾ ਜਾਂਦਾ ਹੈਗਾ, ਅਸਲ ਦੇ ਵਿੱਚ ਟੈਨੀਆ ਸੋਲੀਅਮ ਨਾਮ ਦੇ ਕੀੜੇ ਦੇ ਅੰਡਿਆਂ ਕਾਰਨ ਹੁੰਦਾ ਹੈ। ਇਹ ਰੇਂਗਣ ਵਾਲਾ ਕੀੜਾ ਨਹੀਂ ਹੁੰਦਾ, ਸਗੋਂ ਇਸ ਦੇ ਅੰਡੇ ਮਿੱਟੀ ਦੇ ਵਿੱਚ ਜਾਂ ਫਿਰ ਮਿੱਟੀ ਵਾਲੀਆਂ ਸਬਜ਼ੀਆਂ ਜਿਵੇਂ ਕਿ ਪੱਤਾ ਗੋਭੀ ਆਦਿ ਇਹਨਾਂ ਦੇ ਵਿੱਚ ਮੌਜੂਦ ਹੁੰਦੇ ਨੇ। ਜਦੋਂ ਇਹ ਸਬਜ਼ੀਆਂ ਖਾਧੀਆਂ ਜਾਂਦੀਆਂ ਨੇ ਤਾਂ ਪੇਟ ਦੇ ਐਸਿਡ ਵੀ ਇਹਨਾਂ ਅੰਡਿਆਂ ਨੂੰ ਮਾਰ ਅ, ਨਹੀਂ ਸਕਦੇ ਅਤੇ ਇਹ ਅੰਤੜੀਆਂ ਦੇ ਰਾਹੀਂ ਦਿਮਾਗ ਦੇ ਵਿੱਚ ਪਹੁੰਚ ਜਾਂਦੇ ਨੇ। ਜਦੋਂ ਇਹ ਅੰਡੇ ਦਿਮਾਗ ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਸੋਜ ਪੈਦਾ ਕਰਦੇ ਨੇ, ਕਿਉਂਕਿ ਸਰੀਰ ਹਰ ਬਾਹਰੀ ਚੀਜ਼ ਦੇ ਨਾਲ ਪ੍ਰਤੀਕਿਰਿਆ ਕਰਦਾ ਹੈ। ਦਿਮਾਗ ਦੇ ਵਿੱਚ ਇਹਨਾਂ ਕੀੜਿਆਂ ਦੇ ਅੰਡਿਆਂ ਦੇ ਕਾਰਨ ਦਿਮਾਗ ਦੇ ਵਿੱਚ ਸੋਜ ਹੋ ਜਾਂਦੀ ਹੈ ਅਤੇ ਇਸ ਸੋਜ ਦੇ ਕਰਕੇ ਸਿਰ ਦਰਦ ਦੇ ਅ, ਸਿਰ ਦਰਦ ਤੇ ਦੌਰੇ ਪੈਣ ਦੀ ਸਮੱਸਿਆ ਹੋ ਸਕਦੀ ਹੈ। ਬੱਚਿਆਂ ਦੇ ਵਿੱਚ ਦੌਰੇ ਪੈਣ ਦਾ ਇੱਕ ਮੁੱਖ ਕਾਰਨ ਹੈਗਾ ਨਿਊਰੋਸਿਸਟੀ ਸਰਕੋਸਿਸ ਹੁੰਦਾ ਹੈ। ਇਹਨਾਂ ਕੀੜਿਆਂ ਤੋਂ ਬਚਣ ਦਾ ਇੱਕੋ ਤਰੀਕਾ ਹੈ, ਜਿਵੇਂ ਕਿ ਸਬਜ਼ੀਆਂ ਨੂੰ ਠੀਕ ਤਰ੍ਹਾਂ ਦੇ ਨਾਲ ਧੋ ਕੇ ਹੀ ਵਰਤਿਆ ਜਾਵੇ। ਤਾਂ ਦਿਮਾਗ ਦੇ ਕੀੜਿਆਂ ਤੋਂ ਬਚਣ ਦੇ ਲਈ ਸਬਜ਼ੀਆਂ ਕਿਵੇਂ ਧੋਈਆਂ ਜਾਣ, ਇਹ ਜਾਣਦੇ ਹਾਂ। ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਕੀੜੇ ਜਾਣ ਤੋਂ ਬਚਣ ਲਈ ਸਬਜ਼ੀਆਂ ਨੂੰ ਧੋਣ ਦਾ ਸਹੀ ਤਰੀਕਾ ਜਾਣਨਾ ਬਹੁਤ ਜ਼ਰੂਰੀ ਹੈ। ਡਾਕਟਰ ਨੇ ਦੱਸਿਆ ਹੈਗਾ ਕਿ ਸਬਜ਼ੀਆਂ ਇਸ ਤਰ੍ਹਾਂ ਧੋਣੀਆਂ ਚਾਹੀਦੀਆਂ ਨੇ, ਜਿਵੇਂ ਕਿ ਸਬਜ਼ੀਆਂ ਨੂੰ ਟੂਟੀ ਦੇ ਅ, ਵਹਿੰਦੇ ਪਾਣੀ ਹੇਠ ਪੰਜ ਮਿੰਟ ਤੱਕ ਚੰਗੀ ਤਰ੍ਹਾਂ ਧੋਵੋ। ਇਸ ਤੋਂ ਬਾਅਦ ਉਹਨਾਂ ਨੂੰ ਸੁਕਾ ਕੇ ਹੀ ਸਟੋਰ ਕਰੋ। ਇੱਕ ਚਮਚ ਬੇਕਿੰਗ ਸੋਡਾ ਨੂੰ ਦੋ ਗਲਾਸ ਪਾਣੀ ਦੇ ਵਿੱਚ ਮਿਲਾਓ ਅਤੇ ਸਬਜ਼ੀਆਂ ਨੂੰ ਪੰਜ ਤੋਂ ਦਸ ਮਿੰਟ ਲਈ ਇਸ ਪਾਣੀ ਦੇ ਵਿੱਚ ਭਿਜੋ ਕੇ ਰੱਖੋ। ਫਿਰ ਵਹਿੰਦੇ ਪਾਣੀ ਦੇ ਨਾਲ ਧੋ ਕੇ ਸੁਕਾ ਲਓ ਅਤੇ ਸਟੋਰ ਕਰੋ। ਫਿਰ ਜੇਕਰ ਧਿਆਨ ਰੱਖਣ ਵਾਲੀ ਗੱਲਾਂ ਹੁ- ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਧਿਆਨ ਦਿਓ ਕਿ ਪੱਤਿਆਂ ਵਾਲੀ ਸਬਜ਼ੀਆਂ ਜਿਵੇਂ ਕਿ ਪੱਤਾ ਗੋਭੀ ਅਤੇ ਫੁੱਲ ਗੋਭੀ ਨੂੰ ਖਾਸ ਧਿਆਨ ਦੇ ਨਾਲ ਧੋਵੋ। ਕੱਚੀਆਂ ਸਬਜ਼ੀਆਂ ਖਾਣ ਤੋਂ ਪਰਹੇਜ਼ ਕਰੋ। ਬਾਹਰ ਜਿਵੇਂ ਕਿ ਨਿਊਡਲਸ, ਬਰਗਰ ਜਾਂ ਫਿਰ ਸਲਾਦ ਵਰਗੇ ਖਾਣਿਆਂ ਦੇ ਵਿੱਚ ਕੱਚੀਆਂ ਸਬਜ਼ੀਆਂ ਘੱਟ ਤੋਂ ਘੱਟ ਖਾਓ।